ਖਨੌਰੀ ਮੋਰਚੇ ਦੀ ਹਰ ਇੱਕ ਤਸਵੀਰ ਵਿਖਾ ਰਹੇ ਹਾਂ। ਖਨੌਰੀ ਮੋਰਚੇ ਦੇ ਵਿੱਚ ਜਿੱਥੇ ਇੱਕ ਪਾਸੇ ਇਕੱਠ ਵੱਧਦੇ ਨਜ਼ਰ ਆ ਰਹੇ ਨੇ, ਉੱਥੇ ਉਨ ਆਗੂਆਂ ਦੇ ਉੱਪਰ ਵੀ ਸਵਾਲ ਚੱਕੇ ਜਾ ਰਹੇ ਨੇ ਜਿਹੜੇ ਹਜੇ ਤੱਕ ਇਸ ਅੰਦੋਲਨ ਦਾ ਹਿੱਸਾ ਨਹੀਂ ਬਣੇ। ਯਾਨੀ ਐਸਕੇਐਮ ਪੋਲੀਟੀਕਲ ਦੀ ਗੱਲ ਕਰੀਏ, ਮੀਟਿੰਗਾਂ ਜ਼ਰੂਰ ਕਰਦੇ ਨੇ, ਬਾਹਰਲੇ ਪਾਸਿਓਂ ਸਮਰਥਨ ਜ਼ਰੂਰ ਦਿੰਦੇ ਨੇ, ਲੇਕਿਨ ਹੁਣ ਹਰ ਕੋਈ ਕਹਿਣ ਲੱਗ ਗਿਆ ਕਿ ਉਹਨਾਂ ਨੂੰ ਵੀ ਇਸ ਅੰਦੋਲਨ ਦਾ ਹਿੱਸਾ ਬਣਨਾ ਚਾਹੀਦਾ ਹੈ। ਲੇਕਿਨ ਜਦੋਂ ਉਹਨਾਂ ਆਗੂਆਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਕਹਿਣਾ ਕੁਝ ਹੋਰ ਹੀ ਹੈ। ਇੱਕ ਸ਼ਖਸ ਸਾਡੇ ਨਾਲ ਨੇ, ਸੰਗਰੂਰ ਤੋਂ ਆਏ ਨੇ, ਮਲਕੀਤ ਮਲਕੀਤ ਸਿੱਧੂ। ਸਿੱਧੂ ਸਾਹਿਬ, ਕੁਝ ਲੈ ਕੇ ਆਏ ਹੋ ਹੱਥ ਦੇ?
ਹਾਂਜੀ, ਸਾਨੂੰ ਉਹਨਾਂ ਪ੍ਰਤੀ ਰੋਸਾ ਗਾ। ਤੇ ਜਿਹੜੀਆਂ ਰਾਜਨੀਤਿਕ ਅਸੀਂ ਪ- ਪਾਰਟੀਆਂ ਨੂੰ ਘੇਰਦੇ ਹੁੰਦੇ ਤੇ ਪਿੰਡਾਂ ਦੇ ਵਿੱਚ, ਉਹ ਇੱਥੇ ਆ ਕੇ ਗਈਆਂ ਨੇ। ਬਾਪੂ ਡ- ਡੱਲੇਵਾਲ ਸਾਹਿਬ ਦਾ ਹਾਦਾ ਨਾਰਾ ਮਾਰ ਕੇ ਗਈਆਂ ਨੇ, ਪਤਾ ਵੀ ਲੈ ਕੇ ਗਏ ਨੇ, ਦੁੱਖ ਸੁੱਖ ਵੀ ਕਰਕੇ ਗਈਆਂ ਨੇ। ਉਹਨਾਂ ਪ੍ਰਤੀ ਮੇਰਾ ਰੋਸਾ, ਮੈਂ ਚਾਰ ਲਾਈਨਾਂ ਲਿਖੀਆਂ ਨੇ ਜੀ।
ਉਹਨਾਂ ਪ੍ਰਤੀ ਵੀ ਰੋਸ ਹੈ?
ਜਿਹੜੀਆਂ ਜਥੇਬੰਦੀਆਂ ਨਹੀਂ ਆਈਆਂ ਉਹਨਾਂ ਪ੍ਰਤੀ ਦਾ ਰੋਸ ਹੀ ਹੈ ਜੀ।
ਅੱਛਾ, ਜਿਹੜੀ ਨਹੀਂ ਆਈ ਤੇ ਜਿਹੜੇ ਜਿਹੜੇ ਰਾਜਨੇਤਾ ਆ ਗਏ ਉਹ ਉਹਨਾਂ ਕੋਈ ਨਹੀਂ।
ਹਾਂ ਹਾਂਜੀ, ਉਹਨਾਂ ਪ੍ਰਤੀ ਕੋਈ ਰੋਸਾ ਨਹੀਂ।
ਅੱਜ ਅੱਜ ਤੇ ਅੱਜ ਤੇ ਰਾਜ ਸਭਾ ਵੀ ਖੜੇ ਹੋ ਗਏ ਪੋਸਟਰ ਲੈ ਕੇ ਡੱਲੇਵਾਲ ਸਾਹਿਬ ਦਾ ਹੱਥ ਦੇ ਵਿੱਚੋਂ।
ਉਹ ਨਾ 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 ਨਾ, ਸਾਡੇ 'ਚ ਕੋਈ ਗਿ- ਗਿਲਾ ਸ਼ਿਕਵਾ ਨਹੀਂ ਮਨ 'ਚ। ਹਾਂਜੀ ਹਾਂਜੀ, ਰਾਜਾ ਵੜਿੰਗ ਆਇਆ ਤੇ ਸਾਰੇ ਆਏ ਨੇ ਜੀ, ਕੋਈ ਗੱਲ ਨਹੀਂ ਹੈ ਜੀ। ਉਹਨਾਂ ਅ, ਕਾ- ਕਾਂਗਰਸ ਪਾਰਟੀ ਆਈ ਆ, ਕੋਈ ਗੱਲ ਨਹੀਂ, ਸਾਡਾ ਉਹਨਾਂ ਦਾ ਕੋਈ ਰੋਸਾ ਨਹੀਂ ਹੈਗਾ।
ਅੱਛਾ,
ਜਿਹੜੇ ਸਾਡੇ 'ਚ ਉਰੇ ਆ ਕੇ ਹਾਦਾ ਨਾਰਾ ਮਾਰ ਕੇ ਨੇ ਖੜੇ ਨੇ।
ਜਿਹੜੇ ਆਪਣੇ ਨਹੀਂ ਆਏ
ਹਾਂਜੀ, ਜਿਹੜੇ ਨਹੀਂ ਆਏ ਉਹਨਾਂ ਉਹਨਾਂ ਪ੍ਰਤੀ ਰੋਸਾ ਹੈਗਾ ਜੀ। ਸਾਡੀਆਂ ਜਥੇਬੰਦੀਆਂ ਨਹੀਂ ਆਈਆਂ।
ਕਿੱਦਾਂ ਕਿੱਦਾਂ ਬਿਆਨ ਕਰ ਰਹੇ ਹੋ ਉਸ ਗੁੱਸੇ ਨੂੰ?
ਉਹ ਮੈਂ ਐਂ ਕਰ ਰਿਹਾ, ਦੇਖੋ, ਚਵਲਾ ਤੂੰ ਚਵਲਾ ਨਾ ਮਾਰ ਓਏ, ਚਵਲਾ ਤੂੰ ਚਵਲਾ ਨਾ ਮਾਰ ਓਏ, ਤੂੰ ਹੈ ਨੀ ਐਨੇ ਜੋਗਰਾ ਰੁਲਦੂ।
ਆ ਕੌਣ ਹੈ ਚਵਲ?
ਚਵਲਾ ਤੂੰ ਚਵਲਾ ਨਾ ਮਾਰ ਓਏ, ਤੂੰ ਹੈ ਨੀ ਐਨੇ ਜੋਗਰਾ। ਬਾਪੂ ਡੱਲੇਵਾਲ ਰਿਹਾ ਕਸ਼ਟ ਸਹਾਰ ਓਏ, ਬਾਪੂ ਡੱਲੇਵਾਲ ਰਿਹਾ ਕਸ਼ਟ ਸਹਾਰ ਓਏ, ਤੂੰ ਹੈ ਨੀ ਐਨੇ ਜੋਗਰਾ। ਰੁਲਦੂ ਤੂੰ ਚਵਲਾ ਨਾ ਮਾਰ ਓਏ, ਤੂੰ ਹੈ ਨੀ ਐਨੇ ਜੋਗਰਾ। ਓਏ ਭੌਂਕਣ ਵਾਲੇ ਕੁੱਤੇ ਕਦੇ ਸੁਣੀ ਦੇ ਨੀ ਵੱਢਦੇ, ਮਨ ਦੀ ਭੜਾਸ ਉਹ ਭੌਂਕ ਭੌਂਕ ਕੱਢਦੇ। ਓਏ ਭੌਂਕਣ ਵਾਲੇ ਕੁੱਤੇ ਕਦੇ ਸੁਣੀ ਦੇ ਨੀ ਵੱਢਦੇ, ਮਨ ਦੀ ਭੜਾਸ ਉਹ ਭੌਂਕ ਭੌਂਕ ਕੱਢਦੇ। ਖੜਦਾ ਕਿਉਂ ਨੀ ਆ ਕੇ ਬਾਰਡਰਾਂ ਤੇ ਓਏ, ਖੜਦਾ ਕਿਉਂ ਨੀ ਆ ਕੇ ਬਾਰਡਰਾਂ ਤੇ ਓਏ, ਇੱਥੇ ਭੌਂਕੇ ਡੋਗਰਾ ਓਏ, ਇੱਥੇ ਭੌਂਕੇ ਡੋਗਰਾ। ਚਵਲਾ ਤੂੰ ਚਵਲਾ ਨਾ ਮਾਰ ਓਏ, ਤੂੰ ਹੈ ਨੀ ਐਨੇ ਜੋਗਰਾ। ਚਵਲਾ ਤੂੰ ਚਵਲਾ ਨਾ ਮਾਰ ਓਏ, ਤੂੰ ਹੈ ਨੀ ਐਨੇ ਜੋਗਰਾ। ਤੂੰ ਰੁਲਦੂ ਹੈ ਨੀ ਐਨੇ ਜੋਗਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਰੁਲਦੂ ਸਿੰਘ ਮਾਨਸਾ ਨੂੰ ਲੈ ਕੇ ਗੁੱਸਾ ਹੈ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬਿਆਨ ਆਇਆ ਉਹਨਾਂ ਦਾ।
ਹਾਂਜੀ ਹਾਂਜੀ, ਮੇਰੇ ਨਾਲ ਸਾਰੀਆਂ ਜਥੇਬੰਦੀਆਂ ਖੜੀਆਂ ਨੇ, ਕੋਈ ਗੱਲ ਨਹੀਂ। ਮੈਂ ਕਿਹੜਾ ਕੋਈ ਗਾਲੀ ਗਲੋਚ ਕੱਢੀ ਆ, ਇੱਕ ਤਾਨਾ ਮਾਰਿਆ ਜੀ। ਹਾਂ ਵੀ ਇੱਥੇ ਭੌਂਕਣ ਦਾ ਕੋ- ਕੋਈ ਫਾਇਦਾ ਨਹੀਂ। ਜੇ ਤੁਸੀਂ ਨੇ ਤੈਨ ਨਹੀਂ ਆਉਣਾ ਫਿਰ ਭੌਂਕਣਾ, ਉਹ ਭੌਂਕਿਆ ਹੈਗਾ ਜੀ। ਸਾਨੂੰ ਉਹਦੇ ਇਸ ਗੱਲ ਦਾ ਸਾਨੂੰ ਗੁੱਸਾ ਵੀ ਆ ਤੇ ਰੋਸਾ ਵੀ ਹੈਗਾ ਜੀ।
ਲੇਕਿਨ ਆਪਣੀ ਮਰਜ਼ੀ ਹੈ, ਆਪਣੀ ਮਰਜ਼ੀ ਵੀ ਤੇ ਹੁੰਦੀ ਹੈ ਕਿਸੇ ਦੀ। ਕੋਈ ਜਥੇਬੰਦੀ ਸਹਿਮਤ ਹੁੰਦੀ ਹੈ, ਕੋਈ ਜਥੇਬੰਦੀ ਸਹਿਮਤ ਨਹੀਂ ਹੁੰਦੀ। ਔਰ ਉਹ ਜਥੇਬੰਦੀਆਂ ਜਿਹੜੀਆਂ ਨੇ ਉਹ ਕਹਿੰਦੀਆਂ ਸਾਨੂੰ ਬੁਲਾਇਆ ਤੇ ਹੈ ਨਹੀਂ ਕਿਸੇ ਨੇ।
ਆਪਣੀ ਮਰਜ਼ੀ, ਇੱਕ ਮਿੰਟ ਜੀ, ਆਪਣੀ ਮਰਜ਼ੀ ਹੁੰਦੀ ਹੈਗੀ, ਚਲੋ ਮੰਨ ਲੈਂਦੇ ਹਾਂ ਗੱਲ।
ਨਹੀਂ ਆਉਣਾ ਕੋਈ ਚੱਕਰ ਨਹੀਂ ਸੀ, ਨਾ ਆਉਂਦਾ। ਆਪਣੇ ਪ- ਪੰਧੇਰ ਸਾਹਿਬ ਨੇ ਵੀ ਕਹੀ, ਸਰਵਣ ਪੰਧੇਰ ਸਿੰਘ ਨੇ ਵੀ ਇਹੀ ਗੱਲ ਕਹੀ ਤੀ, ਜੇ ਤੇ ਨਹੀਂ ਆਉਣਾ ਹੈਗਾ ਤੂੰ ਫਿਰ ਤੂੰ ਚੁ- ਚੁੱਪ ਕਰ ਜਾ, ਆਪਦੀ ਜ਼ਬਾਨ ਨੂੰ ਬੰਦ ਕਰ ਲੈ, ਫਿਰ ਬੋਲਣ ਦੀ ਲੋੜ ਨਹੀਂ ਹੈਗੀ ਤੂੰ। ਉਹ ਵੀਡੀਓ ਪਾਉਂਦੇ ਨੇ ਜੀ, ਰੋਜ਼ ਬਿਆਨ ਦਿੰਦਾ ਉਹ। ਫਿਰ ਮੈਂ ਇਸ ਗੱਲ ਤੋਂ ਮੈਂ ਗੁੱਸੇ 'ਚ ਆ ਕੇ ਇਹ ਚਾਰ ਲਾਈਨਾਂ ਲਿਖੀਆਂ ਨੇ, ਨਹੀਂ ਮੈਂ ਲਿ- ਲਿਖਦਾ ਵੀ ਨਹੀਂ ਤੀ ਜੀ। ਹਾਂਜੀ,
ਪਰ ਇਸ ਤੇ ਇਤਰਾਜ਼ ਤੇ ਹੋਊਗਾ ਬਈ ਇਸ ਤਰ੍ਹਾਂ ਇਸ ਤਰ੍ਹਾਂ ਨਾ ਭੰਡੋ।
ਨਹੀਂ ਭੰਡਣਾ ਭੰਡ ਆ ਭੰਡ ਨੂੰ ਆਪਾਂ ਕਿਹੜਾ ਜੀ, ਭੰਡ ਨੂੰ ਕਿਹੜਾ ਮੈਂ ਕੋਈ ਗਾਲੀ ਗਲੋਚ ਕੱਢੀ ਆ ਉਹਨੂੰ? ਸਾਨੂੰ ਵੀ ਤਾਂ ਬੁਰਾ ਭਲਾ ਬੋਲਦੀ ਨੇ, ਮੈਂ ਕਿਹੜਾ ਕੋਈ ਉਹਨੂੰ ਬੁਰਾ ਭਲਾ ਤਾਂ ਨਹੀਂ ਬੋਲਿਆ। ਮੈਂ ਇੰਨੀ ਗੱਲ ਕਹੀ ਵੀ ਭੌਂਕਣ ਬਾਰੇ ਕਿਹਾ ਮੈਂ ਵੀ ਜ਼ਰੂਰ ਵੀ ਭੌਂਕਣ ਵਾਲੇ ਕੁੱਤੇ ਕਦੇ ਵੱਢਦੇ ਨਹੀਂ ਹੁੰਦੇ ਹੈਗੇ। ਸਾਡੇ ਨਾਲ ਫਿਰ ਚ ਖੜਨੇ ਇੱਥੇ ਆ ਕੇ ਬਾਰਡਰ ਤੇ, ਬਾਰਡਰਾਂ ਤੇ, ਸ਼ੰਭੂ ਬਾਰਡਰ ਤੇ ਜਾਣ, ਉਰੇ ਆਵੇ ਸ- ਖਨੌਰੀ ਬਾਰਡਰ ਆਵੇ ਉਹ। ਜੇ ਨਹੀਂ ਉਰੇ ਆਉਣਾ, ਹੋਰ ਬਾਰਡਰ ਮੈਂ ਮੰਨ ਲੈਣਾ ਇਹਨੂੰ ਕੋਈ। ਚਾਰ ਥਾਵੇਂ ਸਾਡੇ ਬਾਰਡਰਾਂ ਤੇ ਬੈਠੇ ਤੇ ਕਿਸਾਨ।
ਪਰ ਉਹ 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 ਕਹਿੰਦੇ ਉਹ ਕਹਿੰਦੇ ਜਿਹੜੀ ਮੰਗ ਨੂੰ ਲੈ ਕੇ ਤੁਸੀਂ ਸੰਘਰਸ਼ ਕਰ ਰਹੇ ਹੋ, ਸਾਡੀ ਵੀ ਉਹੀ ਮੰਗ ਹੈ, ਅਸੀਂ ਆਪਣੇ ਢੰਗ ਦੇ ਨਾਲ ਪ੍ਰੋਟੈਸਟ ਕਰ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ।
ਇਹੋ ਜਿਹੇ ਢੰਗ ਨੂੰ ਕੀ ਕ- ਕਰਾਂਗੇ ਜੀ? ਬਾਪੂ ਦਾ ਮਰਨ ਦੇ ਕਿਨਾਰੇ ਬੈਠਾ ਗਾ, ਅੱਜ ਦਾ ਪਤਾ ਨਹੀਂ ਅੱਜ ਕੀ ਅੱਜ ਕੀ ਹੋ ਜੇ, ਪਤਾ ਨਹੀਂ ਕੱਲ ਨੂੰ ਕੀ ਹੋ ਜੇ ਬਾਪੂ ਨਾਲ, ਤੇ ਐ- ਐਦੂ ਬਾਅਦ ਕੀ ਫਿਰ ਕਰਨਾ ਹੈਗਾ ਸੀ ਨੇ? ਫਿਰ ਇਹ ਕ- ਕਾਹਦੀ ਹੋਈ ਉਹਨਾਂ ਦੀ ਬਈ? ਸਾਰੇ ਲੋਕ ਜਿ- ਜਿੰਨੇ ਵੀ ਉਰੇ ਜਥੇਬੰਦੀਆਂ ਦੀਆਂ, ਬਾਕੀ ਜਥੇਬੰਦੀਆਂ ਆਈਆਂ ਨੇ ਉਰੇ, ਸਿੱਖ ਜ- ਜਥੇਬੰਦੀਆਂ ਵੀ ਪਹੁੰਚੀਆਂ ਨੇ ਉਰੇ, ਤੇ ਜਿਹੜੇ ਆਪਣੇ ਰਾਜਨੀਤਿਕ ਲੋਕ ਕਹਿੰਦੇ ਜਿਨ੍ਹਾਂ ਨੂੰ ਆਪਾਂ ਪਾਰਟੀਆਂ ਕਹਿੰਦੇ ਆ ਜੀ, ਉਹ ਵੀ ਇੱਥੇ ਆ- ਆਈਆਂ ਨੇ।
ਆਪਣੇ ਆਪਣੇ ਆਗੂ ਨਹੀਂ ਆਏ।
ਹਾਂਜੀ, ਇਹ ਆਪਣੇ ਆਪ ਸਾਡੇ ਜਿਹੜੇ ਖੁਦ ਤੇ ਸਾਡੇ ਆਪਣਿਆਂ ਨੇ ਸਾਡੇ ਨਾਲ ਇੱਕ ਬੈਰ ਵਿਰੋਧਤਾ ਸਮਝੀ ਹੈਗੀ, ਜਿਵੇਂ ਕੋਈ ਡੱਲੇਵਾਲ ਸਾਹਿਬ ਨਾਲ ਕੋਈ ਬਹੁਤ ਭਾਰੀ ਦੁਸ਼ਮਣੀ ਹੁੰਦੀ ਹੈਗੀ। ਯਾਰ, ਐ ਐ ਤਾਂ ਥੋੜ੍ਹਾ ਕਰਦੇ ਹੁੰਦੇ ਹੈਗੇ ਜੀ।
ਯਾਨੀ ਆਪਣੀ ਆਪਣੀ ਭਾਵਨਾਵਾਂ ਨੇ ਔਰ ਹਰ ਕੋਈ ਆਪਣੀ ਭਾਵਨਾਵਾਂ ਆਪਣੇ ਢੰਗ ਦੇ ਨਾਲ ਬਿਆਨ ਕਰਦਾ ਹੋਇਆ ਨਜ਼ਰ ਆ ਰਿਹਾ। ਹਰ ਕੋਈ ਭਾਵੁਕ ਹੈ, ਲੇਕਿਨ ਜਿਸ ਢੰਗ ਦੇ ਨਾਲ ਇੱਥੇ ਠੋਕਵਾਂ ਜਵਾਬ ਦਿੱਤਾ ਹੈ, ਵੇਖਣ ਵਾਲੀ ਗੱਲ ਰਹੇਗੀ ਆ ਜਵਾਬ ਉਨ ਪਾਰਟੀਆਂ ਨੂੰ, ਉਨ ਜਿਹੜੇ ਆਗੂ ਨੇ ਉਹਨਾਂ ਨੂੰ ਕੀ ਕੁਝ ਨਸੀਹਤ ਦਿੰਦਾ ਹੋਇਆ ਨਜ਼ਰ ਆਊਗਾ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainik savera ਟੀਵੀ, ਖਨੌਰੀ ਬਾਰਡਰ।